ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਅੱਜ ਆਏ ਸੀਗੇ ਇੱਧਰ, ਹੁਸ਼ਿਆਰਪੁਰ ਦਾ ਹੀ ਇੱਕ ਏਰੀਆ ਹੈਗਾ ਆ ਇਹ, ਚਿੰਤਪੁਰਨੀ ਰੋਡ ਤੇ ਆ, ਆਦਮਵਾਲ ਪਿੰਡ। ਤੇ ਥੋੜ੍ਹੇ ਆਪਣੇ ਵਿਚਾਰ ਪੇਸ਼ ਕਰਨਾ ਚਾਹੁੰਦੇ ਸੀਗੇ ਮੇਰੇ ਹਸਬੈਂਡ, ਤੇ ਸੁਣੋ ਉਹਨਾਂ ਦੇ ਵਿਚਾਰ ਕੀ ਕਹਿਣਾ ਚਾਹੁੰਦੇ ਆ। ਹਾਂਜੀ।
ਹਾਂਜੀ ਪਿਆਰਿਓ, ਸਤਿ ਸ੍ਰੀ ਅਕਾਲ ਜੀ। ਕਿੱਦਾਂ, ਠੀਕ ਠਾਕ ਹੋ? ਅੱਜ ਮੈਂ ਵੈਸੇ ਆਪਣੀ ਵਾਈਫ ਨਾਲ ਇੱਧਰ ਆਇਆ ਸੀਗਾ, ਸਾਨੂੰ ਇੱਕ ਕੰਮ ਸੀ ਇੱਥੇ ਸਕੂਲ 'ਚ ਕੋਈ ਡਿਊਟੀ ਲੱਗੀ ਹੋਈ ਸੀ ਸਪੈਸ਼ਲ ਵਾਈਫ ਨਾਲ ਦੀ। ਤੇ ਆਪਾਂ ਇੱਕ ਕਬਾੜ ਦੀ ਦੁਕਾਨ ਤੇ ਰੁਕੇ ਆ ਇੱਥੇ ਉੱਤੇ, ਮਤਲਬ ਵੈਸੇ ਹੀ ਇੱਦਾਂ ਮੈਂ ਖੜਾ ਹੀ ਸੀਗਾ ਵੈਸੇ ਹੀ। ਤੇ ਆਹ ਫੋਟੋ ਸੀ ਕ੍ਰਿਸ਼ਨ ਜੀ ਦੀ ਤੇ ਰਾਧਾ ਜੀ ਦੀ, ਦੇਖੋ ਫੋਟੋ।
ਬਹੁਤ ਪਿਆਰੀ ਆ।
ਕਿਸੇ ਨੇ 2-4 ਸਾਲ ਘਰ ਰੱਖ ਕੇ, ਮਤਲਬ ਥੋੜ੍ਹੀ, ਮਤਲਬ ਫਟੀ ਹੈ ਨਹੀਂ ਕਿਤੇ ਵੀ, ਥੋੜ੍ਹੀ ਖਰਾਬ ਹੋ ਗਈ ਜਿੱਦਾਂ ਨਾ।
ਹਾਂਜੀ।
ਇਹ ਚੱਕ ਕੇ ਉਹਨਾਂ ਨੇ ਮਤਲਬ ਕਿਤੇ ਸਿੱਟ ਤੀ ਕਿੱਦਾਂ ਵੀ ਕਬਾੜ 'ਚ ਕਿੱਦਾਂ ਵੀ ਨਾ। ਤੇ ਇੱਧਰ ਸਾਡੇ ਭਾਈ ਸਾਹਿਬ ਜੀ ਹੁਣੀ ਕਬਾੜ ਦਾ ਕੰਮ ਕਰਦੇ ਆ। ਇਹ ਵਿਚਾਰੇ ਲੈ ਕੇ ਆਏ ਤੇ ਇਹਨਾਂ ਕੋਲ ਵਿਚਾਰੇ ਕੋਲ ਮੈਂ ਫਿਰ ਲਈ, ਮੈਂ ਕਿਹਾ ਲੈ ਲਵਾਂ ਫੋਟੋ ਤੁਹਾਡੀ। ਮਤਲਬ ਕਹਿਣ ਦਾ ਭਾਵ ਇਹ ਵੀ ਅਸੀਂ ਘਰ ਦੇ ਵਿੱਚ ਕਿੱਦਾਂ ਧੂਪ ਬੱਤੀ ਕਰਦੇ ਆ, ਕਿੱਦਾਂ ਇਹਨੂੰ ਨਮਸਕਾਰ ਕਰਦੇ ਆ, ਬਾਅਦ ਚ ਆਪਾਂ ਸਿੱਟ ਦਿੰਦੇ ਆ।
ਸਾਡੀ ਆਸਥਾ ਆ ਇਹਨਾਂ ਦੇ ਵਿੱਚ ਤੇ ਬਾਅਦ ਚ ਕਬਾੜ ਚ ਨਾ, ਸਹੀ ਨਹੀਂ ਲੱਗਦਾ।
ਤੇ ਮੈਂ ਫਿਰ ਭਾਜੀ ਹੁਣਾਂ ਨੂੰ ਕਿਹਾ ਜਿਹੜੇ ਲੈ ਕੇ ਆਏ ਸੀ, ਤੇ ਮੈਂ ਕਿਹਾ ਜੇ ਭਾਜੀ ਫੋਟੋ ਲੈ ਲਓ, ਤਾਂ ਲੈ ਲਓ। ਤੇ ਮਤਲਬ ਦੇਖੋ, ਉਹਨਾਂ ਨੇ ਵੀ ਬਹੁਤ ਸਤਿਕਾਰ ਦਾ, ਭਾਜੀ ਦੁਕਾਨਦਾਰ ਵਾ, ਇਹਨਾਂ ਨੇ ਮੈਨੂੰ ਕਿਹਾ ਸੀ ਭਾਜੀ ਫੋਟੋਆਂ ਬੰਦੇ ਬਹੁਤ ਜਿੱਦਾਂ ਸਿੱਟਦੇ ਆ, ਲੇਕਿਨ ਅਸੀਂ ਵਿਦ ਸਤਿਕਾਰ ਗੰਗਾ ਜੀ ਜਿੱਦਾਂ ਜਲ ਪ੍ਰਵਾਹ ਕਰਦੇ ਜਾਂ ਅਗਨੀ ਭੇਟਾ ਕਰਦੇ ਆ। ਉਹ ਮੁੰਡੇ ਨੂੰ ਇਹ ਟੈਂਪੂ 'ਚ ਫੋਟੋ ਮੈਂ ਦੇਖੀ ਸੀ ਕਬਾੜ 'ਚ, ਤੇ ਮੁੰਡੇ ਨੇ ਜਦੋਂ ਲਾਈ ਆ, ਉਹਨੂੰ ਵੀ ਪੂਰੀ ਰਿਸਪੈਕਟ, ਉਹਨਾਂ ਵਿਦ ਰਿਸਪੈਕਟ, ਜਾਣੀ ਕਿ ਇਸ ਫੋਟੋ ਦੀ ਰਿਸਪੈਕਟ ਕੀਤੀ ਹੈ ਬਹੁਤ ਜ਼ਿਆਦਾ। ਲੇਕਿਨ ਜਿਹੜੇ ਇਨਸਾਨ ਨੇ 2-4 ਸਾਲ ਪਹਿਲਾਂ ਘਰੋਂ ਖਰੀਦੀ ਆ, ਖਰੀਦ ਕੇ ਇਹਨੂੰ ਪਾਠ ਪੂਜਾ ਲਈ ਇਹ ਧੂਪ ਬੱਤੀ ਕੀਤੀ ਆ, ਉਹ ਥੋੜ੍ਹੀ ਫੋਟੋ ਡੈਮੇਜ ਹੋ ਗਈ, ਚੱਕ ਕੇ ਕਬਾੜ 'ਚ ਸਿੱਟਤੀ ਆ, ਜਿਹੜਾ ਕਿ ਬਹੁਤ ਹੀ ਮਾੜੀ ਗੱਲ ਵਾ। ਔਰ ਜੇ ਤੁਸੀਂ ਫੋਟੋਆਂ ਦੀ ਇੱਦਾਂ ਬੇਅਦਬੀ ਕਰਦੇ ਹੋ, ਕਿਸੇ ਵੀ ਦੇਵੀ ਦੇਵਤੇ ਦੀ ਫੋਟੋ ਦੀ ਬੇਅਦਬੀ ਕਰਦੇ ਹੋ, ਤਾਂ ਕਿਰਪਾ ਕਰਕੇ ਫੋਟੋਆਂ ਨਾ ਖਰੀਦਿਆ ਕਰੋ, ਕਿਉਂਕਿ ਇੱਕ ਪਾਸੇ ਤਾਂ ਭਗਵਾਨ ਮੰਨਦੇ ਇਹਨਾਂ ਨੂੰ, ਦੂਜੇ ਪਾਸੇ ਆਪਾਂ ਕੂੜੇ 'ਚ ਨਾ ਦੇਖ ਲਓ, ਆਹ ਟੈਂਪੂ।
ਇੱਕ ਇਹ ਨਾ, ਇੱਕ ਤਾਂ ਘਰ ਦੀ ਦੀਵਾਲੀ ਦੀ ਇਸ ਵੇਲੇ ਸਫਾਈ ਚੱਲਦੀ ਪਈ ਆ, ਹਨਾ। ਤੇ ਅਸੀਂ ਘਰ ਦੇ ਵਿੱਚੋਂ ਚਲੋ ਕਰਦੇ ਆ, ਪਰ ਅਗਨ ਭੇਂਟ ਕਰ ਦਿੱਤੀ ਜਾਵੇ, ਜਲਾ ਦਿੱਤੀ ਜਾਵੇ, ਹਨਾ।
ਥੈਲਾ ਲਾਇਆ ਹੋਇਆ, ਸਾਰੇ ਉਹ 'ਚ ਇਕੱਠੀ ਕਰ ਲੈਂਦੇ ਆ।
ਭਾਈ ਜੀ, ਇੰਨੇ ਚੰਗੇ ਇਹ ਵਿਚਾਰੇ ਕਹਿੰਦੇ ਵੀ ਸਾਰੀਆਂ ਫੋਟੋਆਂ ਦੇਵੀ ਦੇਵਤਿਆਂ ਦੀਆਂ ਇਕੱਠੀਆਂ ਕਰਕੇ ਪਾਣੀ 'ਚ ਜਲ ਪ੍ਰਵਾਹ ਕਰਦੀਆਂ, ਅਗਨੀ ਲਾਈ ਦੀ ਆ।
ਸਾਰੀਆਂ ਇਕੱਠੀ ਕਰ ਲੈਂਦੇ ਆ।
ਹਾਂਜੀ।
ਲੇਕਿਨ ਦੇਖ ਲਓ, ਕਬਾੜ ਦਾ ਕੰਮ ਕਰਦੇ ਇਹ ਵਿਚਾਰੇ ਕਿੰਨੀ ਰਿਸਪੈਕਟ ਕਰਦੇ ਆ, ਕਿੰਨੀ ਪਿਆਰੀ ਕਰਦੇ ਦੇਖੋ ਫੋਟੋ, ਹਨਾ। ਇਹਨਾਂ ਦੇ ਜਿਹੜੇ ਵਰਕਰ ਸੀ, ਉਹਨਾਂ ਨੇ ਬਹੁਤ ਫੋਟੋ ਮੈਂ ਦੇਖਦਾ ਸੀ ਤੇ ਖੜਾ, ਉਹਨਾਂ ਨੇ ਫੋਟੋ ਦੀ ਬਹੁਤ ਰਿਸਪੈਕਟ ਕੀਤੀ ਆ। ਲੇਕਿਨ ਜਿਨ੍ਹਾਂ ਨੇ 5 ਸਾਲ, 7 ਸਾਲ ਇਹਦੀ ਪੂਜਾ ਕਰਕੇ ਇੱਦਾਂ ਸਿੱਟਤੀ ਆ, ਬਹੁਤ ਹੀ
ਬਿਲਕੁਲ। ਭਗਵਾਨ ਦੇ ਦਰਸ਼ਨ ਕੀਤੇ ਆ ਇਹਦੇ ਵਿੱਚ ਕਿ ਪਰਮਾਤਮਾ ਅਰਦਾਸਾਂ ਕੀਤੀਆਂ ਹੋਣੀਆਂ ਆਪਣੇ ਪਰਿਵਾਰ ਦੀ।
ਦੇਖੋ ਨਾ, ਮਤਲਬ ਕਹਿੰਦਾ ਵੀ ਆਹ ਟੈਂਪੂ 'ਚ ਸੀਗਾ ਇੱਧਰ, ਮਤਲਬ ਜਿੱਦਾਂ ਆਹ ਡੰਪ ਦੇ ਵਿੱਚ ਕਬਾੜ ਪਿਆ ਨਾ।
ਹਾਂਜੀ।
ਇਹ ਵਾਲਾ ਡੰਪ ਜੇ, ਆਹ ਦੇਖੋ, ਇਹ ਵਾਲੇ ਆਟੋ ਜੇ, ਇਹ 'ਚ ਕਬਾੜ ਕੇ ਫੋਟੋ ਮਾਰ ਜੇ ਉੱਥੇ ਪਈ ਹੋਈ ਸੀ ਨਾ।
ਹਾਂਜੀ, ਸਮਾਨ ਜਿੱਦਾਂ ਨਹੀਂ ਭੇਜਿਆ ਹੋਣਾ ਕਬਾੜ ਦਾ ਉਹਨਾਂ ਨੇ।
ਹਾਂ, ਆਹ ਦੇਖੋ ਸਾਰਾ ਕਬਾੜ ਦਾ।
ਸਮਾਨ ਕਬਾੜ ਦਾ ਭੇਜਿਆ ਉਹਨਾਂ ਨੇ।
ਰੱਦੀ 'ਚ ਸੀਗੀ।
ਰੱਦੀ 'ਚ।
ਰੱਦੀ 'ਚ।
ਰੱਦੀ 'ਚ।
ਅੱਛਾ, ਅੱਛਾ।
ਮੇਰਾ ਕਹਿਣ ਦਾ ਭਾਵ ਇਹ ਆ ਵੀ ਸਾਨੂੰ ਇਦਾਂ ਨਹੀਂ ਕਰਨਾ ਚਾਹੀਦਾ, ਇਦਾਂ ਬਿਲਕੁਲ ਸਤਿਕਾਰ ਕਰਨਾ ਚਾਹੀਦਾ। ਆਹ ਦੇਖੋ, ਇਹਨਾਂ ਬੰਦਿਆਂ ਨੇ ਕਿੱਦਾਂ ਸਤਿਕਾਰ ਕੀਤਾ, ਹਾਲਾਂਕਿ ਇਹਨਾਂ ਲਈ ਕਬਾੜ ਹੀ ਸੀਗਾ। ਇਹ ਵਿਕਣਾ ਨਹੀਂ ਕਿ 2 ਰੁਪਏ ਦਾ ਵੀ, 1 ਰੁਪਏ ਦਾ ਵੀ ਨਹੀਂ।
ਵਿਕਦੀ ਨਹੀਂ ਲੱਗੇ, ਬਾਲ ਉਹ ਹੈਗਾ, ਪਲਾਈ ਹੈ।
ਪਰ ਜਿਹੜੇ ਮਹਾਂਪੁਰਸ਼ ਆ, ਉਹਨਾਂ ਦੀ ਤਾਂ ਬੇਅਦਬੀ ਹੈ ਨਾ।
ਅਸੀਂ ਤਾਂ ਆਪ ਸਾਰਾ ਲਾ ਅਸੀਂ ਬੇਕਦਰੀ ਕਰੀਏ, ਸਾਡਾ ਫਰਜ਼ ਹੈ, ਆ ਜਾਂਦੀ ਇਹ ਚੀਜ਼ ਅਸੀਂ ਰੱਖ ਲੈਂਦੇ ਸਾਰੇ, ਲੈ ਕੇ ਅਸੀਂ ਦਿੱਤਾ।
ਕੋਈ ਵੀ ਧਰਮ ਆ।
ਬਹੁਤ ਵਧੀਆ, ਬਹੁਤ ਵਧੀਆ।
ਦੇਖੋ ਗੰਦੀ ਹੋ ਗਈ ਤਾਂ ਹੀ ਸੁੱਟੀ।
ਵੈਰੀ ਗੁੱਡ, ਵੈਰੀ ਗੁੱਡ। ਤੁਹਾਡੀ ਆਸਥਾ।
ਨਵੀਂ ਲਿਆਣੀ ਹੈ, ਅਸੀਂ ਜਦੋਂ ਸਰਾਉਣ ਜਾਊਂਗੇ ਫਿਰ ਅਸੀਂ ਚੇਂਜ ਕਰ ਲਵਾਂਗੇ।
ਵੈਰੀ ਗੁੱਡ, ਬਹੁਤ ਬਹੁਤ ਵਧੀਆ, ਬਹੁਤ ਵਧੀਆ।
ਉਹੀ ਨਾ, ਜਲਾ ਦੇਣੇ ਚਾਹੀਦੇ ਆ ਏਦਾਂ ਕਬਾੜ ਵਿੱਚ, ਜਲਾ ਦੇਣੀਆਂ ਚਾਹੀਦੀਆਂ। ਜਦੋਂ ਕੋਈ ਫੋਟੋ ਖਰਾਬ ਹੋ ਗਈ ਨਾ, ਅਗਨ ਭੇਂਟ ਅਸੀਂ ਕਹਿ ਦਿੰਦੇ ਆ ਜਿੱਦਾਂ, ਅੱਗ ਵੀ ਨਹੀਂ ਲਾਣੀ ਚਾਹੀਦੀ। ਅੱਛਾ।
ਅੱਛਾ, ਇਹਨੂੰ ਮਤਲਬ ਜਲ ਪ੍ਰਵਾਹ।
ਜਲ ਪ੍ਰਵਾਹ।
ਜਲ ਪ੍ਰਵਾਹ ਕਰ ਦੇਣਾ ਚਾਹੀਦਾ।
ਅੱਗ ਨਹੀਂ।
ਪਿੱਪਲ ਦੇ ਰੱਖ।
ਅੱਛਾ।
ਪਿੱਪਲ ਥੱਲੇ ਰੱਖ ਦੋ।
ਅੱਗ ਨਹੀਂ।
ਕੁਛ ਲੱਭਦਾ ਤਾਂ ਫੇਰ ਜਲਾ ਕੇ ਦੱਬ ਦੋ।
ਅੱਛਾ।
ਰਾਖ ਨੂੰ ਬੇਅਦਬੀ ਨਹੀਂ ਜਾਣੀ ਕਿ ਹੋਣੀ ਚਾਹੀਦੀ, ਜੇ ਤਾਂ ਜਲਾ ਲਿਆ ਨਾ, ਜਲਾ ਕੇ ਦੱਬ ਦੋ।
ਬਸ, ਬਸ।
ਮਤਲਬ ਕਹਿਣ ਦਾ ਭਾਵ ਦੇਖੋ ਵੀ ਇਹ ਬੰਦੇ ਕਬਾੜ ਦਾ ਕੰਮ ਕਰਦੇ ਆ, ਇਹ ਕਿੰਨੀ ਰਿਸਪੈਕਟ ਕੀਤੀ ਇਹਨਾਂ ਨੇ ਫੋਟੋ ਦੀ। ਜਿਹਦੇ ਘਰੋਂ ਆਈ ਆ, ਹੁਣ ਕਿੰਨੀ ਬੇਅਦਬੀ ਕੀਤੀ ਆ।
ਉਹ ਤਾਂ ਹੈ ਜੀ।
ਦੇਖੋ, ਇਹ ਕਿੰਨੀ ਰਿਸਪੈਕਟ ਕਰ ਰਹੇ ਆ।
ਅਸੀਂ ਤਾਂ ਸਾਰਾ ਲਾਇਆ ਹੋਇਆ, ਕਹਿ ਕੇ ਪਾਈ ਜਾਣੀ, ਪਾਈ ਜਾਣੀ, ਸਾਰੀ
ਔਰ ਇਹ ਕਹਿੰਦੇ ਇੱਕ ਵੱਖਰਾ ਠੇਲਾ ਲਾਇਆ ਆਪਾਂ, ਇੱਕ ਵੱਖਰਾ ਕੀਤਾ ਵੀ ਜਦੋਂ ਵੀ ਕੋਈ ਫੋਟੋ ਆਉਂਦੀ, ਆਪਾਂ ਨੂੰ ਜਲ ਪ੍ਰਵਾਹ ਕਰੀਦਾ ਨਾ। ਤੇ ਬਾਕੀ ਭਾਈ ਸਾਹਿਬ ਕਹਿੰਦੇ ਵੀ ਅਗਨੀ ਨਹੀਂ ਭੇਟ ਕਰਨੀ, ਜੇ ਅਗਨੀ ਭੇਟ ਕਰਨੀ ਹੈ ਕੋਈ ਬਿਮਾਰੀ ਫੋਟੋ, ਉਹਦੀ ਰਾਖ ਨੂੰ ਦੱਬ ਦਿਓ ਤੇ ਰਾਖ ਵੀ ਪੈਰਾਂ ਥੱਲੇ ਨਾ ਆਵੇ, ਇੰਨੀ ਇੱਜ਼ਤ ਕਰਦੇ ਆ।
ਰਾਖ ਸਾਰੀ ਉਹ 'ਚ।
ਬਿਲਕੁਲ। ਤੇ ਰਾਖ ਵੀ ਪੈਰਾਂ ਥੱਲੇ ਨਾ ਆਵੇ। ਤਾਂ ਇਹ ਜਿਨ੍ਹਾਂ ਨੇ ਮਹਾਰਾਜ ਨੇ ਫੋਟੋ ਸਿੱਟ ਕੇ ਇੱਕ ਫੋਟੋ ਨੂੰ ਇਦਾਂ ਕੀਤਾ, ਉਹ ਸੋਚ ਉਹਦੀ ਕੀ ਆ? ਫੋਟੋਆਂ ਘਰਾਂ 'ਚ ਲਾਉਣੀਆਂ ਇੰਨੀਆਂ ਜ਼ਰੂਰੀ ਨਹੀਂ, ਜੇ ਤੁਸੀਂ ਪੂਜਾ ਨਹੀਂ ਕਰਨੀ ਨਾ, ਕੋਈ ਜ਼ਰੂਰੀ ਨਹੀਂ, ਨਾ ਲਾਓ ਫੋਟੋ, ਫੋਟੋ ਨਾ ਲਾਓ।
ਜੇ ਤਾਂ ਅਸੀਂ ਲਿਆਂਦੇ ਆ ਨਾ, ਤੇ ਢੇਰ 'ਚ ਸੁੱਟੇ ਹੁੰਦੇ ਆ ਲੋਕਾਂ ਨੇ, ਝਾੜੂ ਪੋਚਾ ਲਾ ਕੇ ਸਾਰਾ ਢੇਰ 'ਚ ਸੁੱਟੇ ਹੁੰਦੇ। ਕਦੇ ਢੇਰ 'ਚ ਜਾ ਕੇ ਦੇਖਿਓ, ਬਾਦਲਪੁਰ ਦੇ ਪਾਸੇ ਢੇਰਾਂ 'ਚ ਸੁੱਟੀ ਹੁੰਦੀ ਆ।
ਓਹੋ।
ਢੇਰਾਂ ਦੇ ਵਿੱਚ ਹੀ, ਕਬਾੜ ਦੇ ਵਿੱਚੋਂ ਜਿਹੜਾ ਵੀ ਕੂੜਾ ਆਉਂਦਾ ਕਰਦਾ, ਉਹਦੇ ਵਿੱਚ ਸੁੱਟ ਦਿੰਦੇ ਆ।
ਹਾਂ।
ਤੇ ਕਿਉਂਕਿ ਅਸੀਂ ਇੱਕ ਛੋਟਾ ਜਿਹਾ ਵਲੌਗ ਬਣਾਈਦਾ, ਲੋਕਾਂ ਨੂੰ ਦੱਸੀਦਾ, ਪਿਆਰਿਓ ਤੁਹਾਨੂੰ ਦੱਸੀਦਾ ਵੀ ਰਿਸਪੈਕਟ ਕੀ ਚੀਜ਼ ਆ। ਹੁਣ ਮੱਝਾਂ, ਗਾਵਾਂ, ਆਪਣੀਆਂ ਗਾਵਾਂ ਦੁੱਧ ਪੀ ਕੇ ਅਸੀਂ ਛੱਡ ਦਿੰਦੇ ਆ।
ਫਿਰ ਉਹ ਸੁੱਟੀ ਹੁੰਦੀ ਆ।
ਉਹ ਗਾਵਾਂ ਦੇਖੋ, ਉਹ ਆਪਾਂ ਛੱਡ ਦਿੰਦੇ ਆ। ਹੁਣ ਪਿੱਛੇ ਜਿਹੇ ਇੱਕ ਆਪਣੇ ਕਲਾਕਾਰ, ਮਸ਼ਹੂਰ ਕਲਾਕਾਰ ਜਵੰਦਾ ਜੀ ਦਾ ਐਕਸੀਡੈਂਟ ਹੋਇਆ, ਇੱਦਾਂ ਹੀ ਹੋਇਆ ਨਾ। ਇਹ ਚੀਜ਼ਾਂ ਪਾਪ ਆ, ਇਹ ਵੀ ਪਾਪ ਆ। ਗਾਵਾਂ ਦਾ ਦੁੱਧ ਪੀ ਕੇ ਛੱਡਣਾ,
ਅਸੀਂ 2-3 ਦਿਨ ਪਹਿਲੇ ਇੱਕ ਵੀਡੀਓ ਦੇਖੀ, ਉਹਦੇ ਵਿੱਚ ਸਕਾਰਪੀਓ ਗੱਡੀ ਨਾਲ ਉਹਨੇ ਪਹਿਲੇ ਟੱਕਰ ਮਾਰੀ ਗਾਇ ਨੂੰ। ਹਾਂ। ਟੱਕਰ ਮਾਰ ਕੇ ਉੱਪਰ ਹੀ ਚਾੜ੍ਹਤੀ।
ਓਹੋ।
ਵੀਡੀਓ 'ਚ ਦੇਖਿਓ ਤੁਸੀਂ, ਦੇਖਦੇ ਹੀ ਹੋਣੇ।
ਨਾ, ਦੇਖਦੇ ਨੇ, ਪਰ
ਪਹਿਲੇ ਲੱਤ ਭੰਨੀ, ਹਾਂਜੀ, ਫਿਰ ਉਹਦੇ ਬਾਅਦ 'ਚ ਉਹਨੇ ਉੱਪਰ ਚੜ੍ਹਦੀ ਮੱਲੀ ਗਈ।
ਹੁਣ ਇਹ ਫੋਟੋ ਲਿਜਾ ਕੇ, ਇਹਨੂੰ ਬਣਾ ਕੇ ਆਪਣੇ ਘਰ ਗੁਰੂ ਸਥਾਨ ਤੇ ਰੱਖ ਕੇ ਫੇਰ ਤੁਹਾਨੂੰ ਵੀਡੀਓ ਦੁਬਾਰਾ ਅਪਲੋਡ ਕਰਾਂਗੇ। ਤੇ ਫਿਰ ਕਿਉਂਕਿ ਸਤਿਕਾਰ ਬਹੁਤ ਜ਼ਰੂਰੀ ਹੈ ਪਿਆਰਿਓ, ਸਤਿਕਾਰ ਕਰਿਆ ਕਰੋ।
ਮੈਂ ਦੇਖਦਿਆਂ ਸਾਰ ਮੈਂ ਕਿੰਨੀ ਪਿਆਰੀ ਫੋਟੋ ਆ ਨਾ, ਕਿੰਨਾ ਸੋਹਣਾ ਲੱਗਾ।
ਤੇ ਜਦੋਂ ਮੈਂ ਆਪਣੀ ਵਾਈਫ ਨੂੰ ਦਿਖਾਈ, ਕਹਿੰਦੇ ਫੋਟੋ ਬੜੀ ਸੋਹਣੀ, ਮੈਂ ਉਹ ਇੱਦਾਂ ਦਾ ਲੈ ਕੇ ਆਇਆ। ਤੇ ਮਤਲਬ ਮੈਂ ਵੈਸੇ ਇੱਥੇ ਖੜਾ ਸੀ, ਤੇ ਵੈਸੇ ਇੱਥੇ ਖੜਾ ਹੀ ਸੀਗਾ ਨਾ, ਤੇ ਮੈਂ ਤਾਂ ਜਦੋਂ ਫੋਟੋ ਦੇਖੀ, ਮੈਂ ਕਿਹਾ ਵੀ ਇਹ ਤਾਂ ਬਹੁਤ ਜ਼ਿਆਦਾ ਬੇਅਦਬੀ ਹੈ ਨਾ ਜੀ। ਤੇ ਫਿਰ ਆ ਭਾਈ ਸਾਹਿਬ ਦੇ ਇੱਦਾਂ ਕੰਮ ਕਰਦੇ ਸਾਰੇ ਜਾਣੇ, ਹੈ ਨਾ ਜੀ। ਤੇ ਇਹਨਾਂ ਨੇ ਵੀ ਮੇਰਾ ਬਹੁਤ ਸਾਥ ਦਿੱਤਾ, ਮੈਨੂੰ ਫੋਟੋ ਦਿੱਤੀ ਹੈ, ਯਾਨੀ ਕਿ ਇੱਦਾਂ ਇਹਨਾਂ ਨੇ ਨਹੀਂ ਕਿਹਾ, ਕਹਿੰਦੇ ਕੋਈ ਗੱਲ ਨਹੀਂ ਭਾਈ ਲੈ ਲਓ ਨਾ।
ਹਾਂਜੀ।
ਤਾਂ ਇਹਨਾਂ ਨੇ ਵੀ ਵਿਚਾਰੇ ਯੂਪੀ ਦੇ ਕੇ ਬਿਹਾਰ ਦੇ ਵੀ ਬਹੁਤ ਸਤਿਕਾਰ ਕਰਦੇ, ਦੇਖੋ ਕਿਹੜਾ
ਬਿਲਕੁਲ, ਭਗਵਾਨ ਤਾਂ ਸਾਰਿਆਂ ਦਾ ਸਾਂਝਾ ਨਾ।
ਕਿਉਂਕਿ ਕ੍ਰਿਸ਼ਨ ਜੀ ਇੱਕ ਭਗਵਾਨ ਹੋਏ ਆ, ਇਸ ਕਰਕੇ ਸਾਨੂੰ ਸਤਿਕਾਰ ਕਰਨਾ ਬਹੁਤ ਹੀ ਜ਼ਰੂਰੀ ਹੈ, ਬਹੁਤ ਹੀ ਜ਼ਰੂਰੀ ਹੈ। ਤੇ ਤੁਸੀਂ ਇਸ ਵੀਡੀਓ ਨੂੰ ਸਭ ਤੋਂ ਅੱਗੇ ਵੀ ਭੇਜਣਾ ਜਾਂ ਲੋਕਾਂ ਨੂੰ, ਲੋਕ
ਸ਼ੇਅਰ ਕਰਨਾ ਆ ਕਿ ਦੀਵਾਲੀ ਦੀਆਂ ਸਫਾਈਆਂ ਕਰਨੀਆਂ ਆ, ਪਰ ਇਸ ਤਰ੍ਹਾਂ ਨਹੀਂ ਕਿ ਇੱਕ ਗੁਰੂ ਮਹਾਰਾਜ ਦੀ ਫੋਟੋ ਨਵੀਂ ਲੈ ਆਂਦੀ ਆ ਤੇ ਪੁਰਾਣੀ ਫੋਟੋ ਨੂੰ ਅਸੀਂ ਕਬਾੜ ਵਿੱਚ ਵੇਚ ਦਈਏ। ਐਦਾਂ ਦਾ ਕੰਮ ਨਹੀਂ ਕਰਨਾ। ਤੁਸੀਂ ਉਹਨਾਂ ਦਾ ਜ਼ਰੂਰ ਕੁਛ ਇਸ ਤਰ੍ਹਾਂ ਕਰੋ ਕਿ ਉਹਨਾਂ ਦੀ ਜਿਹੜੀ ਆ ਰਿਸਪੈਕਟ ਆ ਤੁਹਾਡੀ ਵੀ ਬਣੀ ਰਵੇ ਤੇ ਇਹਨਾਂ ਫੋਟੋਆਂ ਦੀ ਵੀ ਰਿਸਪੈਕਟ ਬਣੀ ਰਵੇ।
ਤੁਸੀਂ ਫੋਟੋ ਦੇਖੋ, ਕੋਈ ਨੁਕਸਾਨ ਨਹੀਂ, ਫੋਟੋ ਕਿੰਨੀ ਪਿਓਰਟੀ ਹੈ, ਕਿੰਨੀ ਫੋਟੋ ਵਧੀਆ, ਫੋਟੋ ਨੂੰ ਕੋਈ ਵੀ ਨੁਕਸਾਨ ਨਹੀਂ, ਕੋਈ ਪਾਟੀ ਨਹੀਂ, ਕੋਈ ਮੈਲ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੁਛ ਵੀ ਨਹੀਂ। ਜਿਹੜੀ ਤੁਸੀਂ ਚੱਕ ਕੇ ਸਿੱਟਤੀ। ਹਾਂ, ਤੁਸੀਂ ਫਰੇਮ 10-20 ਰੁਪਏ ਦਾ ਫਰੇਮ ਲੱਗਣੇ, ਫਰੇਮ ਲਾ ਕੇ ਰੱਖ ਦਿੰਦੇ, ਵਧੀਆ ਰਹਿਣੇ ਹੈ ਨਾ ਜੀ।
ਬਿਲਕੁਲ।
ਤੇ ਚਲੋ ਠੀਕ ਹੈ ਜੀ ਪਿਆਰਿਓ, ਅੱਗੇ ਤੋਂ ਵੀ ਇੱਦਾਂ ਦੀਆਂ ਚੀਜ਼ਾਂ ਦਾ ਪਿਆਰਿਓ ਪਰਹੇਜ਼ ਕਰੋ। ਤੇ ਜੇ ਅਸੀਂ ਮੰਨਦੇ ਹਾਂ ਇਹਨਾਂ ਨੂੰ ਭਗਵਾਨ ਮੰਨਦੇ ਹਾਂ, ਤਾਂ ਭਗਵਾਨ ਦਾ ਦਰਜਾ ਵੀ ਦਿਓ ਤੇ ਰੂਪ ਵੀ ਦਿਓ।
ਬਿਲਕੁਲ।
ਠੀਕ ਹੈ ਜੀ, ਓਕੇ ਜੀ, ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ 'ਚ। ਓਕੇ, thank you. ਜੈ ਗੁਰਦੇਵ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਜੀ ਪਿਆਰੇ, ਹੁਣ ਅਸੀਂ ਚੱਲੇ ਆ ਘਰ ਨੂੰ, ਯਾਨੀ ਕਿ ਹੁਸ਼ਿਆਰਪੁਰ ਨੂੰ। ਉੱਥੇ ਆਪਾਂ ਇਹਨੂੰ ਫਰੇਮ ਤੇ ਲਾਵਾਂਗੇ, ਫਰੇਮ 'ਤੇ ਲਾ ਕੇ ਤਾਂ ਫਿਰ ਇਹਨੂੰ ਆਪਾਂ ਆਪਣੇ ਗੁਰੂ ਸਥਾਨ ਤੇ ਸਜਾਵਾਂਗੇ, ਠੀਕ ਹੈ ਜੀ। ਫਿਰ ਤੁਹਾਨੂੰ ਦੱਸਾਂਗੇ ਕਿ ਫੋਟੋ ਕਿੰਨੀ ਸੋਹਣੀ ਲੱਗਦੀ ਹੈ, ਭਗਵਾਨ ਦੀ ਤਸਵੀਰ ਕਿੰਨੀ ਸੋਹਣੀ ਲੱਗਦੀ ਹੈ, ਠੀਕ ਹੈ ਜੀ। ਓਕੇ ਜੀ, ਜੈ ਪਿਆਰਿਓ। ਓਕੇ ਜੀ ਪਿਆਰਿਓ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਪਿਆਰਿਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਪਿਆਰਿਓ, ਇਹ ਉਹ ਫੋਟੋ ਆ ਰਾਧਾ ਕ੍ਰਿਸ਼ਨ ਜੀ ਮਹਾਰਾਜ ਜੀ ਦੀ, ਜਿਹੜੀ ਫੋਟੋ ਤੁਹਾਨੂੰ ਆਪਾਂ ਦਿਖਾਈ ਆ ਪਹਿਲਾਂ, ਜਿਹੜੀ ਕਬਾੜ ਚੋਂ ਮਿਲੀ ਸੀ, ਬਿਲਕੁਲ ਸਾਰਾ ਫਰੇਮ ਟੁੱਟਾ ਜਿਹਾ ਫੋਟੋ, ਵੈਸੇ ਹੀ ਉਹ ਟੈਂਪੂ 'ਚ ਰੱਖੀ ਹੋਈ, ਜਿਹੜੀ ਤੁਸੀਂ ਵੀਡੀਓ ਦੇਖ ਲਈ ਆ। ਹੁਣ ਅਸੀਂ ਇਹ 2 ਦਿਨਾਂ ਬਾਅਦ ਫੋਟੋ ਨੂੰ ਮੜ੍ਹਾ ਕੇ, ਫਰੇਮ ਕਰਵਾ ਕੇ ਆਪਣੇ ਗੁਰੂ ਸਥਾਨ ਤੇ ਸੁਸ਼ੋਭਿਤ ਕੀਤਾ ਹੈ। ਹੁਣ ਤੁਸੀਂ ਕਮੈਂਟਾਂ 'ਚ ਦੱਸਿਓ, ਇਹ ਫੋਟੋ ਤੁਹਾਨੂੰ ਇੱਥੇ ਇੱਦਾਂ ਸੋਹਣੀ ਲੱਗਦੀ ਹੈ, ਆਪਣੇ ਗੁਰੂ ਸਥਾਨ ਤੇ ਜਾਣੀ ਕਿ ਰੱਖੀ ਹੈ, ਸੁਸ਼ੋਭਿਤ ਕੀਤੀ ਆ? ਕਿਉਂਕਿ ਇਹ ਉਹੀ ਫੋਟੋ ਜਿਹੜੀ ਤੁਸੀਂ ਵੀਡੀਓ ਦੇਖੀ ਆ ਨਾ, ਇਹ ਉਹੀ ਫੋਟੋ ਜਿਹੜੀ ਮੈਂ ਇੱਕ ਕਬਾੜ ਵਾਲੇ ਟੈਂਪੂ ਚੋਂ ਚੱਕ ਕੇ ਲਿਆਇਆ ਸੀ। ਕਿਸੇ ਨੇ ਜਾਣੇ ਅਣਜਾਣੇ ਵਿੱਚ ਇਹ ਫੋਟੋ ਕਬਾੜ 'ਚ ਜਾਂ ਕਿਸੇ ਕੂੜੇ ਦੇ ਢੇਰ 'ਤੇ ਸਿੱਟਤੀ। ਉਹ ਕਬਾੜੀਏ ਜਿਹੜੇ ਕਬਾੜ ਚੁੱਕਦੇ ਆ, ਉਹ ਲੈ ਗਏ ਸੀ ਤੇ ਮੈਂ ਉੱਥੇ ਅਚਨਚੇਤ ਖੜ੍ਹਾ ਸੀ ਤੇ ਇਹ ਫੋਟੋ ਦੇਖੀ ਤੇ ਮੇਰੇ ਮਨ ਨੂੰ ਬਹੁਤ ਹੀ ਬੁਰਾ ਜਿਹਾ ਲੱਗਾ, ਮੇਰਾ ਮਨ ਦੁਖੀ ਹੋਇਆ ਔਰ ਮੈਂ ਉਹਨਾਂ ਤੋਂ ਮਿੰਨਤ ਕਰਕੇ ਫੋਟੋ ਲਈ। ਫੋਟੋ ਲੈ ਕੇ ਹੁਸ਼ਿਆਰਪੁਰ ਜਾ ਕੇ ਇਹਨੂੰ ਸ਼ੀਸ਼ੇ 'ਚ ਮੜਵਾਇਆ। ਦੇਖੋ ਫੋਟੋ ਮਹਾਰਾਜ ਦੀ ਕਿੰਨੀ ਪਿਆਰੀ ਆ, ਕਿਤਿਓਂ ਵੀ ਡੈਮੇਜ ਨਹੀਂ ਫੋਟੋ ਹੈਗੀ, ਕਿਤਿਓਂ ਵੀ। ਕਿਸੇ ਨੇ ਅਣਜਾਣੇ ਅਣਜਾਣੇ ਤੋਂ ਸਿੱਟਤੀ ਆ। ਪਲੀਜ਼ ਇੱਦਾਂ ਨਾ ਕਰਿਆ ਕਰੋ।
ਇਸ ਤਰ੍ਹਾਂ ਹੁੰਦਾ ਨਾ ਕਿ ਅਸੀਂ ਆਪਣੇ ਘਰ ਦੀ ਸਫਾਈ ਕਰਦੇ ਹਾਂ ਕਿ ਦੀਵਾਲੀ ਆ ਰਹੀ ਆ, ਚਲੋ ਵੀ ਕਿ ਘਰ ਦੀ ਸਫਾਈ ਕਰ ਲਈਏ, ਹੈ ਨਾ। ਪਰ ਇਹ ਨਹੀਂ ਹੈਗਾ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਬਰਬਾਦੀ ਕਰੀਏ ਜਾਂ ਇੱਦਾਂ ਕਰੀਏ ਕਿ ਚਲੋ ਕੂੜਾ ਹੀ ਕਰਕਟ ਹੀ ਆ, ਇਸ ਰੂਪ ਦੇ ਵਿੱਚ ਆਪਾਂ ਸਿੱਟ ਦਈਏ। ਪਰ ਇਹਨਾਂ ਦੀ ਅਸੀਂ ਪੂਜਾ ਕਰਦੇ ਹਾਂ, ਇਹਨਾਂ ਦਾ ਉਹ ਰੂਪ ਅਸੀਂ ਦੇਖਦੇ ਹਾਂ ਉਸ ਵੇਲੇ ਜਦੋਂ ਅਸੀਂ ਧੂਪ ਬੱਤੀ ਕਰਦੇ ਹਾਂ, ਜਦੋਂ ਅਸੀਂ ਇਹਨਾਂ ਨੂੰ ਧਿਆਉਂਦੇ ਹਾਂ ਕਿ ਅਸੀਂ ਇਹਨਾਂ ਦੇ ਵਿੱਚ ਪਰਮਾਤਮਾ ਨੂੰ ਦੇਖਦੇ ਹਾਂ।
ਤੁਸੀਂ ਫੋਟੋ ਦਿਖਾਓ ਕੱਲੀ, ਕਿੰਨੀ ਸੋਹਣੀ ਫੋਟੋ ਲੱਗਦੀ, ਦੇਖੋ।
ਹਾਂਜੀ।
ਮੈਂ ਦੁਕਾਨਦਾਰ ਨੂੰ ਪੁੱਛਿਆ, ਮੈਂ ਕਿਹਾ ਫੋਟੋ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਆ? ਕਹਿੰਦਾ ਭਾਜੀ ਨਵੀਂ ਫੋਟੋ ਆ। ਕਹਿੰਦਾ ਇਹ ਕਿੱਥੋਂ ਮਿਲੀ? ਮੈਂ ਕਿਹਾ ਇੱਦਾਂ ਦਾ ਮਿਲੀ ਆ, ਪਲੀਜ਼ ਨਾ ਮੜ੍ਹ ਦਿਓ ਇਹਨੂੰ, ਸੋਹਣਾ ਢੰਗ ਦੇ ਕੇ, ਸੋਹਣੀ ਰੂਪ ਰੇਖਾ ਦੇ ਕੇ ਮੜ੍ਹ ਦਿਓ। ਹੁਣ ਦੇਖੋ ਆਪਾਂ ਆਪਣੇ ਗੁਰੂ ਸਥਾਨ ਤੇ ਰੱਖਤੀ ਹੈ, ਦੇਖੋ ਫੋਟੋ। ਹਾਂਜੀ, ਤੇ ਬਹੁਤ ਹੀ ਦਰਸ਼ਨ ਕਰਕੇ ਬਹੁਤ ਬਹੁਤ ਯਾਨੀ ਕਿ ਮੈਨੂੰ ਖੁਸ਼ੀ ਮਿਲਦੀ ਆ। ਦੇਖੋ ਆਪਾਂ ਆਪਣੇ ਗੁਰੂ ਸਥਾਨ ਤੇ ਸ਼ੋਭਿਤ ਕੀਤੀ ਆ। ਤੁਸੀਂ ਵੀ ਸਾਰਿਆਂ ਨੇ ਫੋਟੋ ਨੂੰ ਨਮਸਕਾਰ ਕਰਨਾ, ਰਾਧਾ ਕ੍ਰਿਸ਼ਨ ਜੀ ਨੂੰ ਨਮਸਕਾਰ ਕਰਨਾ ਪਿਆਰਿਓ, ਕਿਉਂਕਿ ਇਹ ਰੱਬ ਦਾ ਰੂਪ ਆ, ਇਹ ਰੱਬ ਦਾ ਰੂਪ ਆ ਪਿਆਰਿਓ। ਤੁਸੀਂ ਇਹ ਮੈਸੇਜ ਹੈ ਨਾ, ਤੁਸੀਂ ਇਹ ਬਹੁਤ ਜ਼ਰੂਰੀ ਹੈ ਕਿ ਇਹ ਮੈਸੇਜ ਤੁਸੀਂ ਘਰ ਘਰ ਪਹੁੰਚਾਓ। ਠੀਕ ਹੈ, ਜਿੱਦਾਂ ਮੈਡਮ ਜੀ ਨੇ ਕਿਹਾ ਦੀਵਾਲੀ ਆ, ਦੀਵਾਲੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਆਪਣੇ ਘਰੋਂ ਗੁਰੂ ਮਹਾਰਾਜ ਦੀਆਂ ਫੋਟੋਆਂ ਜਿਹੜਾ ਪੂਰਾ ਸਾਲ ਉਹਨਾਂ ਦੇ ਮੂਹਰੇ ਹੱਥ ਜੋੜਦੇ ਆ, ਨਮਸਕਾਰ ਕਰਦੇ ਆ, ਤਾਂ ਦੀਵਾਲੀ ਤੋਂ 4 ਦਿਨ ਪਹਿਲਾਂ ਚੱਕ ਕੇ ਸਾਰੀਆਂ ਕੂੜੇ 'ਚ ਸੁੱਟ ਦਿਓ। ਨੋ, ਜੇ ਖਰਾਬ ਕੋਈ ਫੋਟੋ ਹੋ ਗਈ ਮਹਾਰਾਜ ਜੀ ਦੀ, ਉਹਨੂੰ ਚੱਕ ਕੇ ਜਲ ਪ੍ਰਵਾਹ ਕਰ ਦਿਓ, ਅਗਨੀ ਭੇਟਾ ਕਰ ਦਿਓ। ਅਗਨੀ ਭੇਟ ਕਰਕੇ ਵੀ ਉਹਦੀ ਰਾਖ ਨੂੰ ਥੱਲੇ ਦੱਬ ਦਿਓ ਧਰਤੀ 'ਚ, ਤਾਂ ਜੋ ਕਿ ਰਾਖ ਵੀ ਉਹਦੀ ਪੈਰਾਂ 'ਚ ਨਾ ਰੁਲੇ।
ਜੀ।
ਪਿਆਰਿਓ, ਇਹ ਜ਼ਰੂਰ ਸੁਣਿਓ, ਇਹ ਤੁਹਾਨੂੰ ਮੇਰਾ ਨਾ ਲੱਖ ਵਾਰੀ ਬੇਨਤੀ ਆ, ਬੇਨਤੀ ਆ, ਇੱਦਾਂ ਨਾ ਕਰਿਆ ਕਰੋ ਪਿਆਰਿਓ।
ਸਤਿਕਾਰ ਕਰੋ।
ਦੇਖੋ ਫੋਟੋ ਸਤਿਕਾਰਯੋਗ ਸਥਾਨ ਤੇ ਰੱਖਤੀ ਆ ਔਰ ਮੈਨੂੰ ਖੁਸ਼ੀ ਬੜੀ ਹੁੰਦੀ। ਦੇਖੋ, ਤੁਸੀਂ ਫੋਟੋ ਦੇਖੋ, ਬੜੀ ਖੁਸ਼ੀ ਹੁੰਦੀ ਹੈ। ਹੇ ਮਹਾਰਾਜ, ਮਿਹਰ ਕਰੋ, ਮਿਹਰ ਕਰੋ। ਓਕੇ ਜੀ, ਸਤਿ ਸ੍ਰੀ ਅਕਾਲ ਪਿਆਰਿਓ, ਰਾਮ ਰਾਮ, ਸਤਿ ਸ੍ਰੀ ਅਕਾਲ, ਰਾਮ ਰਾਮ।
ਹਾਂਜੀ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਮੈਂਟ ਜ਼ਰੂਰ ਕਰਨੇ ਆ, ਸਾਨੂੰ ਥੋੜ੍ਹਾ ਹੌਸਲਾ ਅਫਜ਼ਾਈ ਹੋ ਜਾਂਦੀ ਆ। ਤੇ ਜਦੋਂ ਵੀ ਵੀਡੀਓ ਦੀ ਸ਼ੁਰੂਆਤ ਕਰਦੇ ਆ, ਤੁਸੀਂ ਵੀਡੀਓ ਦੇਖਦੇ ਆ ਸਾਰੇ, ਤੁਸੀਂ ਪਹਿਲਾਂ ਲਾਈਕ ਦਾ ਬਟਨ ਜ਼ਰੂਰ ਦਬਾ ਦੇਣਾ।
ਤੁਸੀਂ ਦੁਬਾਰਾ ਬੋਲ, ਮੈਂ ਤੇਰੀ ਫੋਟੋ ਲਵਾਂ।